ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, Anmol Sakhiya channel ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 15 ਭਗਤਾਂ ਦੀ ਬਾਣੀ ਦਰਜ ਹੈ। ਅੱਜ ਅਸੀਂ ਉਹਨਾਂ ਦੇ ਵਿੱਚੋਂ ਇੱਕ ਭਗਤ ਬਾਬਾ ਫਰੀਦ ਜੀ, ਜਿਨ੍ਹਾਂ ਦੀ ਗੁਰਬਾਣੀ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਉਹ ਇੱਕ ਮਹਾਨ ਭਗਤ ਹੋਏ ਹਨ। ਆਓ ਅੱਜ ਅਸੀਂ ਉਹਨਾਂ ਦੇ ਜੀਵਨ ਦੀ ਸਾਖੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਸ ਸਾਖੀ ਨੂੰ ਬੜੇ ਹੀ ਪਿਆਰ ਨਾਲ ਤੇ ਐਂਡ ਤੱਕ ਪੂਰੀ ਸੁਣਿਓ। ਬਹੁਤ ਸਮਾਂ ਪਹਿਲਾਂ ਭਾਰਤ ਵਿੱਚ ਇੱਕ ਮੁਸਲਮਾਨ ਬੱਚਾ ਰਹਿੰਦਾ ਸੀ, ਜਿਸ ਦਾ ਨਾਮ ਬਾਬਾ ਫਰੀਦ ਸੀ। ਬਾਬਾ ਫਰੀਦ ਜੀ ਨੂੰ ਵੀ ਬੱਚਿਆਂ ਵਾਂਗ ਮਠਿਆਈਆਂ ਖਾਣਾ ਬਹੁਤ ਪਸੰਦ ਸੀ। ਇਹ ਗੱਲ ਉਹਨਾਂ ਦੀ ਮਾਤਾ ਹਮੇਸ਼ਾ ਜਾਣਦੀ ਸੀ। ਇੱਕ ਦਿਨ ਬਾਬਾ ਫਰੀਦ ਜੀ ਦੀ ਮਾਤਾ ਨੇ ਉਹਨਾਂ ਨੂੰ ਕਿਹਾ, ਪੁੱਤਰ, ਪ੍ਰਭੂ ਨੇ ਸਭ ਕੁਝ ਬਣਾਇਆ ਹੈ ਤੇ ਉਹ ਦਾਤਾ ਹੈ, ਉਸ ਦਾ ਸਿਮਰਨ ਕਰਨਾ ਸਭ ਤੋਂ ਵਧੀਆ ਹੈ। ਬਾਬਾ ਫਰੀਦ ਜੀ ਨੇ ਜਵਾਬ ਦਿੱਤਾ, ਮਾਂ, ਜੇ ਮੈਂ ਸਰਵ ਸ਼ਕਤੀਮਾਨ ਪ੍ਰਭੂ ਦਾ ਸਿਮਰਨ ਕਰਾਂ ਤਾਂ ਕੀ ਮੈਨੂੰ ਬਦਲੇ ਵਿੱਚ ਕੁਝ ਮਿਲੇਗਾ? ਉਸ ਦੀ ਮਾਂ ਨੇ ਉਸ ਨੂੰ ਸਮਝਾਇਆ ਤੇ ਕਿਹਾ, ਖੈਰ ਮੇਰੇ ਪੁੱਤਰ, ਜਦੋਂ ਅਸੀਂ ਸਿਮਰਨ ਕਰਦੇ ਹਾਂ ਤਾਂ ਅਸੀਂ ਦਇਆਵਾਨ ਪ੍ਰਭੂ ਨੂੰ ਬਹੁਤ ਪਿਆਰੇ ਲੱਗਦੇ ਹਾਂ। ਇਸ ਲਈ ਪਰਮਾਤਮਾ ਸਾਨੂੰ ਖਾਣ ਲਈ ਮਠਿਆਈਆਂ ਦਿੰਦਾ ਹੈ। ਤਾਂ ਬਾਬਾ ਫਰੀਦ ਜੀ ਨੂੰ ਮਠਿਆਈਆਂ ਬਹੁਤ ਪਸੰਦ ਸੀ ਤੇ ਉਹਨਾਂ ਨੇ ਖੁਸ਼ੀ ਦੇ ਨਾਲ ਹਾਂ ਕਰ ਦਿੱਤੀ। ਬਾਬਾ ਫਰੀਦ ਜੀ ਆਪਣੀ ਮਾਂ ਵੱਲੋਂ ਮਠਿਆਈਆਂ ਬਾਰੇ ਕਈਆਂ ਗੱਲਾਂ ਤੋਂ ਬਹੁਤ ਪ੍ਰਭਾਵਿਤ ਹੋਇਆ। ਇਸ ਲਈ ਉਸ ਨੇ ਪ੍ਰਭੂ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਉਹ ਸ਼ਾਂਤ ਬੈਠ ਗਿਆ ਤੇ ਆਪਣੇ ਸਰੀਰ ਨੂੰ ਮਹਿਸੂਸ ਕਰਨ ਲੱਗਾ ਤੇ ਆਪਣੇ ਮਨ ਨੂੰ ਹੌਲੀ ਕਰਨ ਲੱਗਾ। ਉਸ ਨੇ ਦੇਖਿਆ ਕਿ ਉਸ ਦੇ ਅੰਦਰ ਖੋਜ ਕਰਨ ਲਈ ਇੱਕ ਪੂਰੀ ਦੁਨੀਆ ਹੈ। ਉਸ ਦੀ ਕਲਪਨਾ ਉਸ ਨੂੰ ਉਹਨਾਂ ਸਾਰੀਆਂ ਮਜ਼ੇਦਾਰ ਥਾਵਾਂ ਤੇ ਲੈ ਗਈ ਜਿੱਥੇ ਉਹ ਕਲਪਨਾ ਕਰ ਸਕਦਾ ਸੀ। ਜਿੰਨਾ ਜ਼ਿਆਦਾ ਉਹ ਕਲਪਨਾ ਕਰਦਾ ਸੀ, ਓਨੇ ਹੀ ਬੇਅੰਤ ਥਾਵਾਂ ਸਨ ਜਿਨ੍ਹਾਂ ਦੀ ਉਸ ਨੇ ਕਲਪਨਾ ਕੀਤੀ ਸੀ। ਜਦੋਂ ਉਹ ਸਿਮਰਨ ਕਰ ਰਿਹਾ ਸੀ ਤਾਂ ਉਸ ਦੀ ਮਾਂ ਨੇ ਚੁੱਪਚਾਪ ਮਠਿਆਈਆਂ ਦਾ ਇੱਕ ਕਟੋਰਾ ਲਿਆ ਤੇ ਉਸ ਦੇ ਸਾਹਮਣੇ ਰੱਖ ਦਿੱਤਾ ਜਿੱਥੇ ਉਹ ਬੈਠਾ ਸੀ। ਜਦੋਂ ਉਸ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਉਹ ਕੰਨ ਤੋਂ ਕੰਨ ਤੱਕ ਮੁਸਕਰਾਇਆ। ਦੇਖੋ ਮੰਮੀ, ਤੁਸੀਂ ਸਹੀ ਕਿਹਾ ਸੀ। ਮੈਂ ਪਰਮਾਤਮਾ ਦਾ ਧਿਆਨ ਕੀਤਾ ਤੇ ਉਸ ਨੇ ਮੈਨੂੰ ਖਾਣ ਲਈ ਮਠਿਆਈਆਂ ਦਿੱਤੀਆਂ। ਉਸ ਨੇ ਕਿਹਾ ਕਿ ਉਹਨਾਂ ਦੀ ਝੌਂਪੜੀ ਰੋਸ਼ਨੀ ਨਾਲ ਭਰ ਗਈ ਤੇ ਉਸ ਦੀ ਮਾਂ ਚੁੱਪਚਾਪ ਆਪਣੇ ਆਪ ਵਿੱਚ ਮੁਸਕਰਾਈ। ਜਦੋਂ ਬਾਬਾ ਫਰੀਦ ਜੀ ਮਠਿਆਈਆਂ ਦਾ ਆਨੰਦ ਮਾਣ ਰਿਹਾ ਸੀ।
ਬਾਬਾ ਫਰੀਦ ਜੀ ਹਰ ਰੋਜ਼ ਇਸ ਤਰ੍ਹਾਂ ਧਿਆਨ ਕਰਦੇ ਸੀ ਤੇ ਹਰ ਰੋਜ਼ ਉਸ ਦੀ ਮਾਂ ਚੁੱਪਚਾਪ ਉਸ ਦੇ ਸਾਹਮਣੇ ਮਠਿਆਈਆਂ ਦਾ ਇੱਕ ਕਟੋਰਾ ਰੱਖ ਦਿੰਦੀ ਸੀ। ਜਦੋਂ ਤੱਕ ਉਹ ਆਪਣੀਆਂ ਅੱਖਾਂ ਖੋਲ੍ਹਦਾ ਸੀ, ਉਹ ਆਪਣੇ ਪੁੱਤਰ ਨੂੰ ਧਿਆਨ ਕਰਦੇ ਦੇਖ ਕੇ ਹੋਰ ਵੀ ਮਾਣ ਕਰਨ ਲੱਗ ਪੈਂਦੀ ਸੀ। ਫਿਰ ਸਾਧ ਸੰਗਤ ਜੀ, ਕੀ ਹੋਇਆ ਕਿ ਇੱਕ ਦਿਨ ਜਦੋਂ ਬਾਬਾ ਫਰੀਦ ਜੀ ਸਿਮਰਨ ਕਰ ਰਹੇ ਸੀ ਤਾਂ ਉਹਨਾਂ ਦਾ ਮਨ ਪੂਰੀ ਤਰ੍ਹਾਂ ਸ਼ਾਂਤ ਹੋ ਗਿਆ। ਉਹਨਾਂ ਦੇ ਪੂਰੇ ਸਰੀਰ ਵਿੱਚ ਹੈਰਾਨੀਜਨਕ ਅਹਿਸਾਸ ਸੀ। ਬਾਬਾ ਫਰੀਦ ਜੀ ਨੇ ਮਹਿਸੂਸ ਕੀਤਾ ਕਿ ਸਭ ਕੁਝ ਉਹ ਹੀ ਸੀ, ਸਭ ਕੁਝ ਬ੍ਰਹਮ ਸੀ। ਉਸ ਨੇ ਅੰਦਰੋਂ ਇੱਕ ਕੋਮਲ ਗਰਮੀ ਮਹਿਸੂਸ ਕਰਨੀ ਸ਼ੁਰੂ ਕਰ ਦਿੱਤੀ ਜੋ ਬਾਹਰ ਵੱਲ ਫੈਲਦੀ ਸੀ। ਉਹ ਆਪਣੀ ਆਤਮਾ ਦੇ ਸੰਪਰਕ ਵਿੱਚ ਸੀ ਤੇ ਨਾਮ ਦੀ ਕੰਪਨ ਨੂੰ ਮਹਿਸੂਸ ਕੀਤਾ। ਫਿਰ ਭਾਵਨਾ ਅੰਦਰੋਂ ਯਾਤਰਾ ਕਰਦੀ ਸੀ ਤੇ ਉਸ ਨੇ ਇਸ ਨੂੰ ਬਾਹਰ ਆਪਣੇ ਆਲੇ ਦੁਆਲੇ ਹਰ ਜਗ੍ਹਾ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ। ਸਭ ਕੁਝ ਪਰਮਾਤਮਾ ਸੀ, ਸ਼ੁੱਧ ਮਿੱਠਾ ਪਿਆਰ। ਸਾਧ ਸੰਗਤ ਜੀ, ਜਿਵੇਂ ਹੀ ਬਾਬਾ ਫਰੀਦ ਜੀ ਨੇ ਆਪਣੀਆਂ ਅੱਖਾਂ ਖੋਲ੍ਹੀਆਂ, ਉਹਨਾਂ ਨੇ ਸਭ ਕੁਝ ਵੱਖਰੇ ਢੰਗ ਨਾਲ ਦੇਖਿਆ। ਉਹ ਜਾਣਦੇ ਸੀ ਕਿ ਪਿਆਰ ਹਰ ਜਗ੍ਹਾ ਹੈ। ਜਦੋਂ ਉਸਨੇ ਆਪਣਾ ਧਿਆਨ ਖਤਮ ਕੀਤਾ ਤੇ ਆਪਣੇ ਚਿਹਰੇ ਤੇ ਮੁਸਕਰਾਹਟ ਨਾਲ ਖੁਸ਼ੀ ਵਿੱਚ ਬੈਠ ਗਿਆ, ਤਾਂ ਉਸਦੇ ਆਲੇ ਦੁਆਲੇ ਇੱਕ ਸੁੰਦਰ ਰੋਸ਼ਨੀ ਸੀ। ਉਸਦੀ ਮਾਂ ਨੇ ਬਾਬਾ ਫਰੀਦ ਜੀ ਵਿੱਚ ਫਰਕ ਦੇਖਿਆ ਤੇ ਸੋਚਿਆ, ਉਹ ਬਹੁਤ ਸੋਹਣਾ ਲੱਗ ਰਿਹਾ ਸੀ, ਇੱਕ ਛੋਟੇ ਸੰਤ ਵਾਂਗ। ਉਸਨੇ ਅੱਜ ਮਠਿਆਈਆਂ ਵੀ ਨਹੀਂ ਖਾਧੀਆਂ। ਬਾਬਾ ਫਰੀਦ ਜੀ ਦੀ ਮਾਤਾ ਨੇ ਬਾਬਾ ਫਰੀਦ ਜੀ ਨੂੰ ਪੁੱਛਿਆ ਕਿ ਮੇਰੇ ਪਿਆਰੇ ਪੁੱਤਰ, ਕੀ ਤੈਨੂੰ ਅੱਜ ਆਪਣੀਆਂ ਮਠਿਆਈਆਂ ਨਹੀਂ ਚਾਹੀਦੀਆਂ? ਤਾਂ ਬਾਬਾ ਫਰੀਦ ਜੀ ਨੇ ਕਿਹਾ, ਮਾਂ, ਪ੍ਰਭੂ ਸਭ ਤੋਂ ਮਿੱਠਾ ਹੈ। ਮਠਿਆਈ ਖਾਣ ਨਾਲ ਮੇਰਾ ਮੂੰਹ ਖੁਸ਼ ਹੁੰਦਾ ਹੈ। ਨਾਮ ਦੀ ਮਠਿਆਈ ਮੇਰੀ ਪੂਰੀ ਆਤਮਾ ਨੂੰ ਖੁਸ਼ ਕਰਦੀ ਹੈ। ਮਠਿਆਈ, ਖੰਡ ਤੇ ਸ਼ਹਿਦ ਸਭ ਮਿੱਠੇ ਹਨ, ਪਰ ਪ੍ਰਭੂ ਜਿੰਨਾ ਮਿੱਠਾ ਕੁਝ ਵੀ ਨਹੀਂ ਹੈ। ਬਾਬਾ ਫਰੀਦ ਜੀ ਵੱਡੇ ਹੋ ਕੇ ਪਰਮਾਤਮਾ ਦੇ ਸੰਤ ਬਣੇ। ਉਹ ਅੱਜ ਵੀ ਪ੍ਰਭੂ ਪ੍ਰਤੀ ਆਪਣੀਆਂ ਸ਼ਰਧਾ ਦੀਆਂ ਕਹਾਣੀਆਂ ਲਈ ਮਸ਼ਹੂਰ ਹਨ। ਧੰਨ ਹਨ ਸੰਤ ਤੇ ਧੰਨ ਹਨ ਸੰਤਾਂ ਦੀਆਂ ਮਾਵਾਂ। ਬਾਬਾ ਫਰੀਦ ਜੀ ਵਾਂਗ ਸੰਤਾਂ ਦਾ ਤਰੀਕਾ ਇੱਕ ਅਜਿਹਾ ਗੀਤ ਗਾਉਣਾ ਹੈ ਜੋ ਹੋਰ ਕਿਸੇ ਗੀਤ ਵਰਗਾ ਨਾ ਹੋਵੇ ਤੇ ਸਾਰੇ ਰਸਤਿਆਂ ਤੋਂ ਉੱਚਾ ਰਸਤਾ ਚੱਲਣਾ ਹੋਵੇ। ਇਹ ਮਨ ਵਿੱਚ ਮਿਠਾਸ ਦਾ ਸਵਾਦ ਲਿਆਉਂਦਾ ਹੈ ਤੇ ਪਿਆਰ ਕਿਸੇ ਹੋਰ ਚੀਜ਼ ਵਰਗਾ ਨਹੀਂ।
ਸੋ ਸਾਧ ਸੰਗਤ ਜੀ, ਉਮੀਦ ਕਰਦੀ ਹਾਂ ਬਾਬਾ ਫਰੀਦ ਜੀ ਦੇ ਇਹ ਜੀਵਨ ਦੀ ਸਾਖੀ ਸੁਣ ਕੇ ਬਾਬਾ ਫਰੀਦ ਜੀ ਦਾ ਪ੍ਰਭੂ ਪ੍ਰਤੀ ਪ੍ਰੇਮ ਕਿਵੇਂ ਵਧਿਆ, ਇਸ ਬਾਰੇ ਜਾਣਦੇ ਹੋਏ ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀ ਵਧੀਆ ਲੱਗਾ ਹੋਵੇਗਾ ਤੇ ਤੁਹਾਡਾ ਵੀ ਉਸ ਅਕਾਲ ਪੁਰਖ ਪਰਮਾਤਮਾ ਪ੍ਰਤੀ, ਪ੍ਰਭੂ ਪ੍ਰਤੀ ਪ੍ਰੇਮ ਵੱਧ ਗਿਆ ਹੋਵੇਗਾ। ਸੋ ਅਸੀਂ ਵੀ ਇਸੇ ਤਰ੍ਹਾਂ ਆਪਣੇ ਪਰਮਾਤਮਾ ਨੂੰ ਪਾਈਏ ਤੇ ਆਪਣੇ ਜੀਵਨ ਨੂੰ ਸਫਲ ਬਣਾਈਏ ਤੇ ਬਾਬਾ ਫਰੀਦ ਜੀ ਦੇ ਜੀਵਨ ਦੀਆਂ ਸਾਖੀਆਂ ਸੁਣ ਕੇ ਆਪਣੇ ਜੀਵਨ ਨੂੰ ਖੁਸ਼ਹਾਲ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।